ਹਲੋ ਸਾਜਰੇ ਆ ਜਾ ਕਰੋ, ਸੁੱਤੇ ਪਏ ਰਹਿੰਦੇ ਆ। ਹੈਂ ਹਾਂ, ਅਸੀਂ ਦੁਕਾਨ ਤੇ ਗਏ, ਤੇਰੀ ਦੁਕਾਨ ਬੰਦ ਸੀ।
ਕਿਆ ਹਾਲ ਹੈ ਵੀਰੇ? ਆ ਸਰਪੰਚ ਨੂੰ ਕੋਈ ਕੰਮ ਕੁੰਮ ਲਾ ਦੋ ਆੜੀ, ਉਹ ਨਾਲੇ ਸਫਾਈ ਕਰਾ।
ਕਾਹਦੀ ਦਵਾਈ ਕਰਾਵਾਂ?
ਉੱਥੇ
500 ਲੱਗੂ, 500।
ਉਧਰ ਆ ਜਾ।
ਸਰਪੰਚ ਨੂੰ ਵੋਟਾਂ ਕਾਹਨੂੰ ਪਵਾਈਆਂ ਤੂੰ?
ਤੈਂ ਪਾਈਆਂ ਹੈ?
ਹਾਂ।
ਤੇਰੇ ਤਾਂ ਆਇਆ ਵੀ ਨਹੀਂ, ਤੇਰੇ ਤਾਂ ਆਇਆ ਵੀ ਨਹੀਂ।
ਇਹਨੂੰ ਦੱਸ ਓਏ।
ਤੂੰ ਸਾਲਿਆ ਆ ਗਿਆ ਉੱਠ ਕੇ, ਕਿੱਥੇ ਆ? ਇੱਧਰ ਨੂੰ ਆ, ਬੰਨੀ ਆ ਲਾਲ ਪੱਗ। ਹੈਂ, ਵਿਆਹ ਨੂੰ ਚੱਲੇ ਆ?
ਆ ਦੇਖ ਲਓ 6 ਵਜੇ ਵਾਲੇ।
ਵਿਆਹ ਨੂੰ ਚੱਲੇ ਆ?
ਹਾਂ।
ਦਵਾਈ
ਨਾ ਬਣਾ ਨਹਿਰ ਚ ਚੱਲੀਏ।
ਉਹ ਲੈ, ਮੈਂ ਤਾਂ ਦਵਾਈ ਲਿਆਉਣੀ ਭੁੱਲ ਗਿਆ, ਚੱਲ ਕੋਈ ਨਹੀਂ।
ਹਾਂ, ਇੱਥੇ ਮਾਰੋ ਇਹਨੂੰ।
ਕਾਹਦੀ ਚਾਹੀਦੀ ਆ ਬਈ ਦੱਸ।
ਲੋ ਬਈ, ਅੱਜ ਦਾ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਤੇ ਬਾਈ ਆਪਾਂ ਕਿੱਥੇ ਚੱਲੇ ਆ, ਕਿੱਥੇ ਦਾ ਟੂਰ ਅੱਜ ਦਾ?
ਅਸੀਂ ਬਾਈ
ਇਹ ਦੱਸਾਂਗੇ, ਦਿਖਾਵਾਂਗੇ।
ਉਹ ਪਕੌੜਿਆਂ ਦਾ ਲੰਗਰ ਲੱਗ ਰਿਹਾ ਮਾਨਪੁਰ ਚ, ਚੜਾਈ ਆ ਦੇਖੋ।
ਲੰਗਰ ਮਿਸ ਕਰਤਾ ਆਪਾਂ ਨੇ ਬਈ।
ਤੇ ਆਪਣਾ ਕੈਨੇਡਾ ਬੁਆਏ ਸਰਪੰਚ ਸਾਹਿਬ
ਅਸੀਂ ਹੈਗੇ ਇੰਡੀਅਨ ਬੋਏ,
ਪੰਜਾਬੀ ਹੋਏ
ਹੌਲੀ ਹੌਲੀ ਅਪਡੇਟ ਦਿੰਦੇ ਹੈਗੇ ਸਾਰੀ ਉਹ।
ਦੰਨਿਆ ਤੁਹਾਨੂੰ ਫਿਰ ਹੌਲੀ ਹੌਲੀ ਅਪਡੇਟ ਜਿੱਦਾਂ ਜਿੱਦਾਂ ਅਸੀਂ ਆਪਣੀ ਮੰਜ਼ਿਲ ਦੇ ਕਰੀਬ ਜਾਵਾਂਗੇ।
ਲੰਬੇ ਰੂਟ ਤੇ।
ਆ ਲਾਲ ਪੱਗ ਵਾਲੇ ਨੂੰ ਪੁੱਛੋ
ਲੋ ਜੀ ਮੁੰਡਿਆ ਸੰਧੂਰੀ ਪੱਗ ਵਾਲਿਆ,
ਹਾਂਜੀ,
ਕਿੱਥੇ ਜਾ ਰਹੇ ਆ?
ਉਹ ਤਾਂ ਸਰਪ੍ਰਾਈਜ਼ ਆ, ਜੇ ਹੁਣੀ ਦੱਸਤਾ ਫੇਰ ਤਾਂ
ਕੈਨੇਡਾ ਗੂਸ ਦਾ ਬਾਈ ਮੁੰਡਾ ਆਰਟੀਕਲ ਪਾਈ ਬੈਠਾ ਦੇਖੋ।
ਤੋਹਫੇ ਆਉਣਗੇ ਤੋਹਫੇ।
ਹਾਂ ਸਮਝਦਾ ਸਮਝ ਜਾਣਗੇ।
ਆ ਨਹੀਂ ਲਾਉਣਾ
ਰੋਡ ਸ਼ਾਨਦਾਰ ਆ, ਇੱਕ ਨੰਬਰ ਆ। ਹੈ
ਲਓ ਜੀ, ਆਪਾਂ ਹੁਣ ਚੜ ਗਏ ਆ ਬਾਈ ਭਾਰਤਮਾਲਾ ਰੋਡ ਤੇ।
ਭਾਰਤਮਾਲਾ ਤੇ
ਤੁਸੀਂ ਦੇਖੋ ਰੋਡ ਦੀ ਕਲੀਅਰੈਂਸ ਦੇਖੋ, ਬਿਊਟੀ ਚੈੱਕ ਕਰੋ, ਦੇਖੋ ਗ੍ਰੀਨਰੀ ਹੀ ਗ੍ਰੀਨਰੀ ਹੈ ਬਾਈ।
ਬਿਊਟੀ ਚੈੱਕ ਕਰੋ, ਬਿਊਟੀ ਚੈੱਕ।
ਹਜੇ ਕਹਿ ਦਿੰਦੇ ਆ ਵੀ ਦਰਖਤ ਨਹੀਂ ਹੈਗੇ, ਦਰਖਤ ਤਾਂ ਬਹੁਤ ਹੈ।
ਇਹ ਨਹੀਂ ਬਾਤ।
ਆਹ ਦੇਖੋ ਸਲੋ
ਲਓ ਜੀ, ਕਹਿੰਦੇ ਸਪੀਡ ਲਿਮਟ ਵੀ ਕਹਿੰਦੇ 100 ਦੀ ਹੈ ਇਹਦੀ। ਆਹ ਦੇਖੋ।
ਚਲਾਨ ਵੀ ਆਟੋਮੈਟਿਕ ਹੋ ਜਾਂਦੇ ਆ।
ਹੋ ਗਏ ਐਂਟਰ ਹਰਿਆਣਾ।
ਲਓ ਜੀ, ਹਰਿਆਣੇ ਚ ਐਂਟਰੀ ਹੋ ਚੁੱਕੀ ਹੈ। Welcome board ਆ ਗਿਆ ਜੀ ਹਰਿਆਣੇ ਦਾ।
ਹੌਲੀ ਹੌਲੀ ਅੱਜ ਦੋ ਤਿੰਨ
ਆ ਗਈ।
ਇਹ ਲਿਖਾ ਹੈ ਆਪਕਾ ਸਵਾਗਤ ਹੈ।
ਸਟੇਟਾਂ ਹੋ ਗਈਆਂ।
ਅੱਜ ਅਸੀਂ ਨਿਕਲੇ ਹਾਂ ਸਟੇਟਾਂ ਦੇ ਟੂਰ ਤੇ, ਦੋ ਤਿੰਨ ਸਟੇਟਾਂ ਪਾਰ ਕਰਕੇ ਸਾਹ ਲੈਣਾ ਅੱਜ।
ਨਾਲ ਸਾਡੇ ਨਾਭੀ ਪੱਗ ਵਾਲਾ ਮੁੰਡਾ।
ਇੱਕ ਸਾਡੇ ਸੰਧੂਰੀ ਪੱਗ ਵਾਲਾ ਮੁੰਡਾ ਵੀ ਹੈਗਾ ਇਹ। ਆਹ ਦੇਖੋ, ਆਏ ਹਾਏ ਚਿਹਰੇ ਦੀ ਰੌਣਕ, ਕਿਆ ਬਾਤਾਂ ਕਿਆ ਬਾਤਾਂ,
ਇਹ ਲਾਈਵ
ਖੜਿਆ ਹੋਇਆ ਹੈ।
ਖਿਲੋ ਖਿੜਿਆ ਪਿਆ ਆ ਸਾਡਾ ਕੈਨੇਡੀਅਨ ਬੁਆਏ। ਓ ਮਾਈ ਗॉड ਵੀਰੇ, ਕੱਲਾ ਹੱਥ ਲਾ ਕੇ ਨਹੀਂ ਸਰਨਾ, ਕੁਝ ਬੋਲਣਾ ਪਊਗਾ।
ਉਹ ਮੈਂ ਲਾਈਵ ਜੁਆਇਨ ਕੀਤਾ ਹੋਇਆ ਬਾਈ ਦਾ।
ਓਕੇ, ਇਹ ਸਾਡੇ ਸਰਪੰਚ ਸਾਹਿਬ ਹੈਵੀ ਡਿਊਟੀ ਡਰਾਈਵਰ ਹੈ ਜੀ ਇਹ।
ਦਿਨ ਰਾਤ ਵਾਲੇ 24 ਘੰਟੇ
ਮੈਂ ਹੀ ਦੇਖ ਰਿਹਾ ਪਹਿਲਾਂ।
24 ਘੰਟੇ ਇਹ ਬੰਦੇ ਦਾ ਰਿਕਾਰਡ ਹੈ ਬਾਈ, ਕਹਿੰਦੇ ਵੀ ਮੈਂ ਕੰਟੀਨਿਊ, ਕਹਿੰਦਾ ਮੈਂ ਬਾਈ 22 ਘੰਟੇ ਗੱਡੀ ਚਲਾਈ ਹੈ, 2 ਘੰਟੇ ਦੀ ਸਲੀਪ ਪਾ ਕੇ।
ਅੱਛਾ, ਛੱਡ ਕੇ ਗੱਡੀ ਕੋਈ ਨਹੀਂ ਦੁਬਾਰੇ ਬਣਾ ਲੈਂਦੇ ਆ।
ਤਾਂ ਆਪਾਂ ਬਾਈ ਆ ਗਏ ਆਪਾਂ ਵਾਲਾ ਕੈਂਟ ਜਾ।
ਦੇਖੋ ਆਰਮੀ ਆ ਗਈ, ਆਰਮੀ
ਬੱਲੇ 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 ਬੱਲੇ, ਆ ਬਈ ਆਰਮੀ ਦੇ ਬੜੇ ਬੜੇ ਟਰੱਕ ਜਾਂਦੇ ਆ।
ਕਾਹਨੂੰ ਹੀ ਆ ਗਈ ਹੈ।
ਆਹ ਕੀ ਨੰਬਰ ਲੱਗਿਆ ਵਾ ਸੋਹਣੀ ਸਟਾਰ ਹੈਗਾ ਰੇਟ
ਇਹ ਬਾਈ ਗੱਡੀ ਸਟਾਰ ਆ ਬਾਈ, ਕੋਈ ਬੜਾ ਅਫਸਰ ਜਾਂਦਾ। ਇਹਦੀ ਨਹੀਂ ਵੀਡੀਓ ਬਣਾਉਣੀ, ਕਿਤੇ ਆਪਣੇ ਵਿੱਚ ਸਟਾਰ ਲੱਗ ਜਾਣ।
ਰੋਂਬਾ।
ਲਓ ਬਈ, ਜਿਵੇਂ ਆਪਣੇ ਵੇਰਕਾ ਏ, ਹਰਿਆਣੇ ਦਾ ਬੀਟਾ ਏ।
ਹਰਿਆਣੇ ਕਾ ਵੀ।
ਹਰਿਆਣੇ ਕਾ ਬਿੱਟਾ।
ਉਹ ਖੋਲੋ ਪਟਾਰੀ,
ਕਿੱਧਰ ਵਾਲ ਲਈ ਆ, ਕਿੱਧਰ ਲਾ ਲਈ?
ਦੇਖ ਤਾਂ ਹੈ ਘੈਂਟ ਚੀਜ਼।
ਹਰਿਆਣੇ ਲਾ ਲਈ।
ਆਹ ਪ੍ਰਾਪਰਟੀ ਲਈ ਆ ਬਾਈ ਨੇ, ਅੱਜ ਬਾਈ ਸਾਨੂੰ ਦਿਖਾਉਣ ਆਇਆ ਵੀ ਇਹ ਪ੍ਰਾਪਰਟੀ ਅਸੀਂ ਲਈ ਆ।
ਹਰਿਆਣੇ ਲਾ ਦੇ।
ਦੇਖੋ ਤਾਂ ਬਾਈ,
ਇਹੀ ਸਰਪ੍ਰਾਈਜ਼ ਆ ਬਾਈ।
ਦੇਖੋ ਘੈਂਟ ਆ,
ਬਾਈ ਦਾ ਕਰੋੜਾਂ 'ਚ ਖੇਲੂਗਾ, ਹਾਈਵੇ ਨਾਲ ਲੰਘਦਾ।
ਦੇਖੋ
ਹੁਣ ਵਿੰਟੇਜ ਉਹ ਨਹੀਂ ਇੱਥੇ ਆ ਰਹੇ ਆ,
ਇੱਥੇ ਆ, ਇਹ ਆ ਸਾਡੀ ਨਵੀਂ
ਇੱਥੇ ਕੱਟਣਾ
ਸਰਪ੍ਰਾਈਜ਼ ਆ ਤੁਹਾਡੇ ਲਈ।
ਸਾਈਟ,
ਪਲਾਜ਼ਾ,
ਇਹ ਆ ਵਿੰਟੇਜ ਦੀ ਨਵੀਂ ਸਾਈਟ।
ਉਹ ਦੇਖੀ ਜਾਇਓ ਆਉਣ ਵਾਲੇ ਸਮੇਂ 'ਚ ਬਸ।
ਇੱਥੇ ਖੜਾਂਗੇ ਨਵੀਆਂ ਨਵੀਆਂ ਚੀਜ਼ਾਂ। ਚੱਲ ਤੂੰ ਪਟਾਰੀ ਖੋਲ ਲਾ ਆਪਣੀ, ਹੁਣ ਦੇਖੀਏ ਕੀ ਨਿਕਲਦਾ।
ਆਪਣਾ
ਪੂਰਾ ਮਾਹੌਲ ਪੂਰਾ ਬੇਬੀ,
ਮਾਹੌਲ ਪੂਰਾ ਬੇਬੀ,
ਹਾਂ ਕਿਹੜਾ ਲਿਆ?
ਇਹ ਵੀ ਲਿਆਉਣੇ ਪੈਂਦੇ ਨੇ। ਆਇਆ ਚਾਏ ਚਾ
ਪਹਿਲੇ ਪੇਟ ਪੂਜਾ ਫੇਰ ਕੰਮ ਦੂਜਾ।
ਫੇਰ ਕੰਮ ਦੂਜਾ। ਠੀਕ ਹੈ,
ਇੱਕ ਉਹ ਦੇਖ ਦਰਖਤਾਂ 'ਚ ਉਤਰਿਆ ਹੋਇਆ ਮੋਬਾਈਲ।
ਮੁੱਲੀ ਖਾਵਾਂਗੇ, ਮੁੱਲੀ ਖਾਵਾਂਗੇ ਖੁੱਲੇ।
ਆਲੂ ਹੈ ਰੇ ਆਲੂ, ਉਰੇ ਖਾਵਾਂਗੇ ਆਲੂ। ਲਿਆਓ ਯਾਰ ਪਰੌਂਠਾ, ਐਂ ਕਾਹਨੂੰ ਕਰੀ ਜੰਨੇ ਆ? ਲੈ ਚੱਕ ਕੇ ਬਹਿ ਗਿਆ, ਦੱਸ ਹੋਰ ਨੂੰ ਵੀ ਖਾਣਾ।
ਉਹ ਜੀ ਚਮਚ ਵੀ ਪਿਆ, ਚਮਚ ਕੱਢ ਲਓ ਚਾਰ ਰੱਖਣ ਨੂੰ।
ਆਹੋ
ਓਏ ਪਾਓ
ਉਹ ਕਰ ਲਿਆ ਲਿਆ
ਤੂੰ ਸਾਲਾ ਫੇਰੀ ਚੱਲ ਹੋਰ ਪਾਸੇ ਹੀ, ਅਸੀਂ ਚੱਲੇ ਬੱਸ ਵੜ ਕੇ ਆਈ ਉਹਨੂੰ ਪਰੇ ਤੋਂ।
ਲੈ।
ਦੱਬੀਆਂ ਦਾ, ਦੱਬੀਆਂ ਦਾ। ਹਰਿਆਣਾ ਨੰਬਰ
ਲਓ ਜੀ ਦੇਖੋ, ਸਾਰੇ ਕਹਿੰਦੇ ਆ ਵੀ ਦਿੱਲੀ 'ਚ ਬਾਈ ਬਹੁਤ ਜ਼ਿਆਦਾ ਪੋਲਿਊਸ਼ਨ ਹੈ, ਬਟ
ਪੋਲਿਊਸ਼ਨ ਸਾਨੂੰ ਨਹੀਂ ਫੀਲ ਹੋ ਰਿਹਾ।
ਸਿਟੀ ਬਹੁਤ ਨੀਟ ਐਂਡ ਕਲੀਨ ਹੈ, ਬਹੁਤ ਵੈਲ ਮੇਨਟੇਨਡ ਸਿਟੀ ਹੈ ਜੀ। ਰੂਲਸ ਐਂਡ ਰੈਗੂਲੇਸ਼ਨਸ ਪੂਰੇ ਫੋਲੋ ਕਰਦੇ ਆ ਸਾਰੇ ਇੱਥੇ।
ਇੱਥੇ ਇੱਕ ਸਪੀਡ 50 ਰਹਿ ਜਾਂਦੀ ਹੈ।
ਚੱਕਰ ਪਤਾ ਕਿਆ ਹੈ ਬਈ, ਇਹਨਾਂ ਦੇ ਹੋ ਗਏ ਡਰਾਈ ਫਿਲਟਰ, ਆਪਣੇ ਹੈਗੇ ਆ ਤੇਲ ਵਾਲੇ ਵੀ ਆਉਣ ਦੇ ਕਰਦਾ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਹਾਂ,
ਇਹ ਦਿੱਲੀ ਵਾਲਿਆਂ ਦਾ ਆਹ ਫਰਕ ਆ,
ਉਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਧੂੰਆਂ ਜਿਹਾ ਛੱਡਦੀ ਹੈ ਜਿਹੜੀ, ਇਹ ਕਹਿੰਦੇ ਹਵਾ ਸਾਫ਼ ਕਰਦੀ ਹੈ।
ਹਾਂ ਉਹ ਡਰਾਈ ਨੂੰ ਗਿੱਲਾ ਕਰਦੇ ਨੇ।
ਇੱਥੇ ਆ ਕੇ ਵੈਸੇ ਵੀ ਕਲੀਅਰ ਹੋ ਗਿਆ ਵੈਦਰ।
ਫਰਕ ਹੈ।
ਫਰਕ ਹੈ, ਫਰਕ ਹੈ। ਆਹ ਦੇਖੋ, ਆਹ ਹਾ ਹਾ, ਆਹ ਦੇਖੋ ਇੱਥੇ ਕਿੰਨਾ ਸੋਹਣਾ ਸੁਨੱਖਾ।
ਉਹ ਹੱਥੇ ਦੇਣ ਲੱਗਿਆ ਤਾਂ ਬੱਟੂ ਕਹਿੰਦਾ ਰੋਕ ਦੇ।
ਇੱਥੇ ਹੈਗਾ,
ਇਹਦਾ ਹੀ ਕਮਾਲ ਹੈ, ਇਹਨੇ ਬਚਾਈ ਹੋਈ ਹੈ ਦਿੱਲੀ।
ਇਹਨੂੰ ਕਹ ਚਲਾ ਮਾੜਾ ਜਿਹਾ।
ਇੱਥੇ 300 ਆ।